ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਫਿਰ ਪਹੁੰਚ ਗਏ ਬੱਬੂ ਹੋਰਾਂ ਕੋਲੇ। ਤੇ ਬੱਚੀ ਪੂਰਾ ਕੰਮ ਕਰ- ਪੂਰਾ ਭੱਜ ਭੱਜ ਕੇ ਕੰਮ ਕਰ ਰਿਹਾ। ਮੁੰਡਾ ਮੈਨੂੰ ਲੱਗਦਾ ਨਵਾਂ ਹਲਕਾ ਜੇ ਕੋਈ ਲਿਆਇਆ ਕਿਤੋਂ ਲੱਭ ਕੇ। ਆਪਣਾ ਨਾਂ ਦੱਸ ਪਹਿਲਾਂ, ਨਾਂ ਕੀ ਹੈ ਤੇਰਾ?
ਕੁਲਦੀਪ ਸਿੰਘ ਜੀ।
ਹੈਂ?
ਕੁਲਦੀਪ ਸਿੰਘ।
ਕੁਲਦੀਪ ਸਿੰਘ। ਪਿੰਡ ਕਿਹੜਾ?
ਪਿੰਡ ਵਰਿਆਮ ਵਾਲਾ।
ਜ਼ੋਰ ਨਾਲ ਬੋਲ ਮਾੜਾ।
ਪਿੰਡ ਵਰਿਆਮ ਵਾਲਾ।
ਅੱਛਾ, ਵਰਿਆਮ ਵਾਲਾ। ਇਹ ਕੀ ਕਰਨ ਡਿਆ ਹੁਣ ਤੂੰ?
ਇਹ ਤੇਲ ਲਾਉਣੇ ਪੈ ਮਸ਼ੀਨ।
ਤੇ ਚੈਨ 'ਚ ਫਾਲਟ ਨਹੀਂ ਹੈਗਾ ਥੋੜਾ ਜਿਹਾ?
ਨਹੀਂ ਨਹੀਂ।
ਨਹੀਂ ਹੈਗਾ, ਥੋੜਾ ਜਿਹਾ ਹੈਗਾ ਫਾਲਟ।
ਮਾਂ ਕਦੇ
ਆਦੇ ਮਾਲਕ ਨੂੰ ਪੁੱਛ ਮਾੜਾ ਜਿਹਾ, ਗੇੜੀ ਕਰਾਣੇ ਨੂੰ ਕਮਾ ਪਹਿਲੋਂ। ਅਗਾ ਅਗਾ ਨੂੰ ਅਗਾ ਨੂੰ ਅਗਾ ਨੂੰ ਅਗਾ ਨੂੰ। ਬਾਈ ਇਹ ਬੱਚਾ ਛੋਟਾ, ਇਹਨੂੰ ਵਿਚਾਰ ਨੂੰ ਕੀ ਪਤਾ, ਇਹਨੂੰ ਜਿਹੜਾ ਕੰਮ ਲਾਇਆ ਨਾ ਇਹਨੇ ਕਰ ਦੇਣਾ। ਥੋੜਾ ਜਿਹਾ ਚੈਨ 'ਚ ਫਾਲਟ ਹੈਗਾ ਆ, ਤੁਹਾਨੂੰ ਵੀਡੀਓ ਦੇਖ ਹੀ ਰਿਹਾ ਕਿੰਨਾ ਕੁ ਫਾਲਟ ਹੈ। ਇਹਦਾ ਦੰਦਾ ਟੱਪਿਆ। ਬਾਕੀ ਆਪਾਂ ਜੀ ਤੁਹਾਨੂੰ ਮਾਲਕ ਨੂੰ ਮਿਲਾਉਣੇ ਕਿ ਜਿਨ੍ਹਾਂ ਨਾਲ ਇਹ ਲੱਗਿਆ ਬੱਬੂ ਨਾਲ। ਬੱਬੂ, ਉਹ ਚੈਨ ਥੋੜਾ ਫਾਲਟ ਹੈਗਾ ਨਹੀਂ ਭਲਾ?
ਹੈਗਾ।
ਤੇ ਬੱਚਾ ਤਾਂ ਕੋਈ ਨਹੀਂਗਾ ਹੈ।
ਉਹ ਇਹ ਛੋਟਾ ਨੂੰ ਕੀ ਪਤਾ।
ਅੱਛਾ, ਜੇ ਬੱਚਾ ਜੇ ਬੱਚਾ ਜੀ ਪੂਰਾ ਬੱਚਾ ਨਹੀਂ ਹੈਗਾ।
ਹਾਂ। ਹੂੰ।
ਆ ਜਾਣੇ ਪਿੰਡ ਨੂੰ ਫਿਰ?
ਪਿੰਡ ਨੂੰ ਜਾਣਾ ਪੈਣਾ।
ਇੱਧਰ ਉਧਰ ਮੂੰਹ ਤੋਂ ਮੂੰਹ ਕਰਕੇ ਦੱਸ ਮੇਰੇ ਵੱਲੇ, ਇੱਧਰ ਮੂੰਹ ਕਰੀ।
ਕੁੱਪੀ ਚ ਤੇਲ।
ਹਾਂ, ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਜਾਣਾ ਪਿੰਡ ਨੂੰ? ਪਿੰਡ ਜਾਣਾ ਈ?
ਹਾਂ, ਪਿੰਡ ਜਾਣਾ ਹੀ ਪੈਣਾ ਹੁਣ।
ਪਿੰਡ ਉਹ ਅੱਛਾ, ਵੇਖ ਕਿੰਨਾ
ਤੂੰ ਆਵਲਾ ਨਾ ਸਾਡਾ।
ਪਿੰਡ ਕਿਵੇਂ ਜਾ ਰਿਹਾ?
ਹਾਂ,
ਇਹ ਨਹੀਂ ਗਏ, ਨਹੀਂ ਉਹ ਦੂਜਿਆਂ ਦੇ ਨਾਲ ਦਾ ਹੀ ਹੈ। ਪਿੰਡ ਕਰਨ ਜਾ ਰਿਹਾ?
ਪਿੰਡ ਮਸ਼ੀਨ ਕੀ ਮਿਲਣੀ ਅੱਜ।
ਅੱਛਾ, ਕੰਬਾਈਨ ਬਾਈ ਜੀ, ਇੱਕ ਤਾਂ ਪਾਰਟੀ ਹੋ ਗਈ ਬੱਬੂ ਵਾਲੇ, ਕੰਬਾਈਨ ਲੈਣ ਜਾ ਰਿਹਾ ਕਰਤਾਰ, ਨਵੀਂ ਬੁਕਿੰਗ ਕਰਾਈ ਹੈ, ਜਾਣੀ ਕਿ ਉਹਨਾਂ ਨੇ ਤਿੰਨ ਤਰੀਕ ਦਾ ਟਾਈਮ ਦਿੱਤਾ ਕਿ ਤਿੰਨ ਤਰੀਕ ਤਰੀਕ ਨੂੰ ਤੁਹਾਨੂੰ ਕੰਬਾਈਨ ਮਿਲੇਗੀ।
ਹਾਂ,
ਇਹਦਾ ਡੈਡੀ ਤੇਰਾ ਕਿੱਥੇ ਆ? ਚਲਾ ਗਿਆ ਹੋਊਗਾ ਉੱਥੇ ਕਿ ਨਹੀਂ?
ਉਹ ਨਾਭੇ ਪਹੁੰਚ ਗਿਆ।
ਹਾਂ, ਸਾਡੇ ਵੀਰ ਨੇ ਕੀਤਾ ਸੀ ਕਿ ਤੁਸੀਂ ਐਵੇਂ ਐਵੇਂ ਘੁੰਮਦੇ ਫਿਰਦੇ, ਕਿ ਕੁਝ ਲਿਆ ਵੀ ਕਿ ਐਵੇਂ ਗੇੜੇ ਕੱਢਦੇ ਮਸ਼ੀਨਾਂ ਜੀ।
ਦੋ ਕਰਤਾਰਾ, ਇੱਕ ਬਾਈ ਮਾਰਚ ਨੂੰ ਮਿਲਣੀ ਹੈ।
ਦੋ ਕੰਬਾਈਨਾਂ ਬੁੱਕ ਕਰਵਾਈਆਂ ਬੱਬੂ ਹੋਰਾਂ, ਆਪਾਂ ਨਹੀਂ ਲਈ ਅਜੇ ਕੋਈ ਵੀ, ਤੇ ਇਹ ਵੀ ਆਪਣੀ ਸਮਝ ਲਓ ਤੁਸੀਂ।
ਹੋਰ ਹੋਰ ਤੇਰੀ ਹੈ।
ਤੇ ਕਮੈਂਟ ਕਿਸੇ ਵੀਰ ਨੇ ਕੀਤਾ ਐਵੇਂ ਗ- ਮਸਤੀ ਕਰਦੇ ਫਿਰਦੇ, ਕੁਝ ਲਿਆ ਜੀ। ਆਪਾਂ ਦੋ ਕਰਤਾਰਾਂ ਲਈਆਂ, ਇੱਕ ਤੁਹਾਨੂੰ ਥੋ ਹਾਂ ਹਾਂ, ਤੇ ਬਾਕੀ ਤੁਹਾਨੂੰ ਥੋੜੇ ਟਾਈਮ 'ਚ ਆਪਾਂ ਉਹਦੀ ਵੀਡੀਓ ਜ਼ਰੂਰ ਦਿਖਾਵਾਂਗੇ ਕਰਤਾਰ ਨਵੀਂ ਦੀ, ਜਿਹੜੀ ਆਪਾਂ ਨਵੀਂ ਲਈ ਆ।
ਪਰ ਵੀਡੀਓ ਨਹੀਂ, ਵੀਡੀਓ ਨਹੀਂ ਤੁਹਾਨੂੰ ਮਿਲਣੀ, ਮੈਂ ਭੇਜ ਦੇਵਾਂਗਾ ਤੈਨੂੰ ਬਣਾ ਕੇ।
ਤੇ ਬਾਸਕਟ ਕਿੰਨੇ ਬੰਨੀ ਆ?
ਮੈਂ ਬੰਨੀ ਹੈ।
ਤੂੰ ਬੰਨੀ?
ਹਾਂ,
ਪਰਲੇ ਹੁਣ ਲੱਗਦੀ ਕੀਤੀ ਬੈਠਾ ਹੈ।
ਉਹ ਨਹੀਂ, ਇੰਨਾ ਫਰਕ ਹੁੰਦਾ ਹੀ ਹੈ।
ਇੰਨਾ ਕੁ ਹੁੰਦਾ ਵੇ ਤਾਂ ਹੈ
ਬਾਲਾ ਹੀ ਪਾਈ ਬੈਠਾ ਤੂੰ ਤਾਂ।
ਇੰਨੀ ਲਾਣੀ ਥੋੜਾ ਕਰਨੀ ਅਸੀਂ।
ਲਾਣੀ ਤਾਂ ਨਹੀਂ ਹੈਗੀ ਆ। ਬੱਬੂ ਨੇ ਬਾਸਕਟ ਬੰਨੀ ਆ ਜੀ।
ਉਧਰ ਸਹੀ ਜਾਂਦੀ।
ਬੱਬੂ ਦੀ ਬਾਸਕਟ ਚੈੱਕ ਕਰੋ ਇੱਥੇ, ਇੱਥੋਂ ਤੇ ਚੈੱਕ ਕਰਾ, ਤੁਹਾਨੂੰ ਪੂਰੀ ਵੀਡੀਓ ਕੱਲੀ ਕੱਲੀ ਦਿਖਾਵਾਂਗੇ ਆਪਾਂ। ਆ ਫਿਰ ਫੱਟੀ ਇੱਕ ਫਾਲਟ ਪਿਆ ਹੈਗਾ ਜੀ ਇਹਦੇ ਚ, ਬਾਸਕਟ ਸਹੀ ਆ ਬਿਲਕੁਲ। ਆ ਦੇਖੋ, ਆ ਫੱਟੀ ਦੇਖੋ ਕਿੱਥੇ ਆ ਰਹੀ ਹੈ, ਬਿਲਕੁਲ ਸਹੀ ਆ ਰਹੀ ਹੈ। ਇਧਰ ਥੋੜੀ ਜਿਹੀ ਫਾਲਟ ਹੈ, ਬਾਕੀ ਤੁਹਾਨੂੰ ਅਗਣ ਕਮਾਈ ਇਹ ਜੀ, ਇਹਦੀ ਗਲਤੀ ਕੋਈ ਨਹੀਂ।
ਹੂੰ।
ਗੇੜ ਮਾੜਾ ਪਿੱਛੇ, ਹੌਲੀ ਹੌਲੀ ਹੌਲੀ, ਇੱਥੇ ਰੁਕੀ, ਇਹ ਇੱਥੇ ਰੁਕੀ। ਕਿੰਨੀਆਂ ਫੱਟੀਆਂ ਕਮਾਈਆਂ ਜੀ? ਬਾਹ ਬਾ ਇੱਥੇ ਰੁਕ। ਕਿਹੜੀ ਫੱਟੀ ਰੋਕੀ?
ਆਹ ਦੇਖੋ ਜੀ,
ਬਾਸਕਟ ਡਾਊਨ ਕਰਨੀ ਪੈਣੀ ਤੁਹਾਨੂੰ।
ਉਹ ਡਾਊਨ ਹੀ ਭਰਾਵਾ
ਇਹ ਆਹ ਦੇਖੋ ਜੀ, ਆਹ ਬੰਦੇ ਨੇ ਫੱਟੀਆਂ ਲਾਈਆਂ, ਕਿਹੜੇ ਨੇ ਵੀ ਲਾਈਆਂ।
ਇੰਨੀ ਚੱਕੀ ਨਹੀਂ
ਆਹ ਦੇਖੋ, ਇਹਨਾਂ ਨਾਲ ਨਾ ਵੀਰ ਫਾਲਟ ਪਾਇਆ ਕਰੋ। ਇਧਰ ਦੇਖੋ ਨਾਲ ਲੱਗ ਗਈ ਆ। ਆ ਵਿੱਚ ਦੀ ਵੇਖੋ ਕਿੰਨਾ ਗੈਪ ਹੈ, ਆਹ ਚੈੱਕ ਕਰੋ।
ਤੇ ਆ ਮੈਂ ਤੇ ਬੰਨ ਤੇ ਆਏ ਤੇ
ਤੇ ਇੱਥੋਂ ਵੀ ਵੇਖ ਲਓ ਨਾਲ ਲੱਗੀ ਆ, ਜਾਣੀ ਕਿ ਸਾਰਾ ਵਿਚਾਲਾ ਇਹ ਬਾਸਕਟ ਬਿਲਕੁਲ ਸਹੀ ਆ। ਹੁਣ ਅਗਲੀ ਅੱਗੇ ਵਾਲੀ ਫੱਟੀ ਸਹੀ ਆਉਂਦੀ ਆ, ਜਿਹੜੀ ਆਹ ਵਾਲੀ ਆ ਨਾ ਇਹਦੇ ਥੋੜਾ ਫਾਲਟ ਹੈ, ਹੋਰ ਵੀ ਫੱਟੀਆਂ 'ਚ ਹੋਊਗਾ।
ਪਾਸੇ ਮੁੰਡਾ।
ਤੂੰ ਕੀ ਕਰਨਾ,
ਕੁਛ ਨਹੀਂ, ਮੈਂ ਤਾਂ ਵੈਸੇ
ਮੈਂ ਤਾਂ ਸਾਡਾ ਕਹਿਣ ਕਦੋਂ ਲਿਆਵੇਂਦਾ ਦੇ ਕੇ
ਕੀ ਕਰਨਾ,
ਹੈ
ਕੀ ਕਰੇਗਾ?
ਕਹਿਣ ਕਦੋਂ ਲਿਆ ਕੇ ਦੇਵੇਂਦਾ?
ਮੈਂ ਬੈੱਡ ਵੇਲਾ, ਮੈਂ ਬੈੱਡ ਜਾਂ ਟੇਢਾ ਇਧਰ ਉਧਰ।
ਉਹ ਕਹਿਣ ਸਾਡਾ
ਤੇ ਸਾਡਾ ਕਿਹੜਾ ਹੈ ਫਿਰ?
ਆ ਬਿਟੀਆ
ਉਹ ਆਂਦੇ ਪਏ।
ਤੁਹਾਡਾ ਇੱਥੇ ਹੈਗਾ, ਉਹ ਰੱਖ ਟਾਇਰ ਕੋਲ ਉਹ ਪਿਆ, ਜਾ ਕੇ ਵੇਖ, ਉਹ ਉੱਥੇ ਰੱਖ ਲੈ ਜਿੱਥੋਂ ਕੱਢਿਆ ਈ,
ਉਹ ਅੜਾ ਅੜਾ ਹੈ ਉਧਰ ਅੜਿਆ ਹੈ
ਨਾ ਨਹੀਂ, ਬੈੱਡ ਤਾਂ ਨਹੀਂ ਹੈ,
ਰੱਖ ਲੈ, ਰੱਖ ਲੈ। ਲੱਭ ਗਿਆ?
ਬਿੱਟੂ ਯਾਰ, ਬੈੱਡ ਦਾ ਕੀ ਫਲ ਚੱਕਰ ਯਾਰ?
ਹਾਂ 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 ਕਿਵੇਂ ਕਾਣਾ ਹੈ ਥੋੜਾ ਜਿਹਾ ਹਨਾ?
ਬੈੱਡ ਤਾਂ ਵੇਖਣੀ ਹੈ।
ਹੂੰ
ਇਹ ਕਾਣਾ ਪਤਾ ਹੀ ਗੱਲ ਹੈ, ਇੱਧਰ ਕੋਈ ਚੀਜ਼ ਰੱਖੋ ਹੁਣ ਫਿਰ ਇਹ ਨਾ ਥੋੜਾ ਜਿਹਾ ਕੋਈ ਗੁੱਲੇ ਲੱਗਣਗੇ, ਉਹ ਤਾਂ ਹੋ ਗਿਆ ਹੋਊਗਾ ਮਾੜਾ ਮੋਟਾ।
ਗੁੱਲਿਆਂ 'ਚ ਫਰਕ ਪੈ ਗਿਆ।
ਹਾਂ, ਇੱਧਰ ਨਾ ਪਾਸਾ ਉੱਚਾ ਕਰੋ, ਤੁਹਾਡੇ ਥੱਲੇ ਬਰਾਕਟੀ ਰੱਖ ਦਿਓ ਕੋਈ ਚੀਜ਼, ਟੀਮ ਦੇ ਨਾਲ ਤਾਂ ਬਾਹਲਾ ਉੱਚਾ ਨਾ ਹੋ ਜਾਏਗਾ।
ਟਿਬਰੇ ਰੱਖਦੀ ਦੋ। ਨਹੀਂ
ਇੰਨਾ ਯਾਰ ਫਰਕ ਕਿਹੜੇ ਹਿਸਾਬ ਨਾਲ ਪਾ ਲਿਆ ਜੀ?
ਜਾਂ ਗੁੱਲੇ ਹੀ ਬਦਲੇ ਗਏ ਹੁਣ ਕੁੱਤੇ ਜੇ।
ਹੈਂ, ਤੂੰ ਐਂ ਕਰ, ਕੁੱਤੇ ਨਹੀਂ ਬਾਲੇ ਗਏ, ਐਂ ਕਰ, ਤੈਨੂੰ ਹੋਰ ਸੌਖਾ ਤਰੀਕਾ ਦੱਸ ਦਿੰਦਾ।
ਹੂੰ
ਜਿਹੜਾ ਇੱਧਰ ਵਾਲਾ ਨਹੀਂ ਗਾ ਹਨਾ,
ਨਹੀਂ ਖੋਲ ਗਈ, ਥੱਲੇ ਵਾਸ਼ ਰੱਖ ਦਈਏ।
ਖੋਲ ਕੇ ਨਾ ਇਹਦੇ ਥੱਲੇ ਪੱਤੀ ਰੱਖ ਦੇ। ਹਾਂ, ਕਿਉਂਕਿ ਇੱਕ ਤਾਂ ਤੇਰੀ ਬੈੱਡ ਸਹੀ ਹੋ ਜਾਏਗਾ ਥੋੜਾ ਜਿਹਾ।
ਨਹੀਂ, ਉਹ ਤਾਂ ਉਹ ਤਾਂ
ਕਿ ਉੱਚਾ ਕਰਨਾ ਕਿਵੇਂ ਕਰਨਾ ਤੂੰ ਇਹ ਦੱਸ ਮੈਨੂੰ।
ਇਹਦੇ ਮੁਤਾਬਕ ਕਰੀਏ ਕਿ ਉਹਦੇ ਮੁਤਾਬਕ?
ਨਹੀਂ, ਬੈੱਡ ਨੂੰ ਉੱਚਾ ਕਰਨਾ ਕਿ ਇੰਨਾ ਬਹੁਤ ਹੈ? ਜੇ ਉੱਚਾ ਕਰਨਾ ਫਿਰ ਉਹ ਪਾਸਾ ਚੱਕ ਦੇ।
ਉੱਚਾ ਨਹੀਂ ਕਰਨਾ ਯਾਰ, ਫਿਰ ਖੁੱਡੇ ਲੱਗਣੇ ਨੇ।
ਫਿਰ ਐਂ ਕਰ, ਇਧਰੇ ਪਾ ਕੋਈ ਚੀਜ਼ ਰੱਖ ਤੇਰੇ ਆ ਪਟਾ ਹੀ ਫਿਰ ਵੱਢੇਗਾ ਵੇ।
ਨਹੀਂ, ਆਪਾਂ ਇਹ ਕਰੀਏ ਬਿੱਟੂ, ਮੇਰੀ ਗੱਲ ਸੁਣ, ਉਹ ਜਿਹੜਾ ਬੈਰਿੰਗ ਨਹੀਂ ਗਾ ਉਹ ਛੋਟਾ, ਉਹ ਬੈਰਿੰਗ ਥੱਲੇ ਵਾਸ਼ ਰੱਖ ਦਈਏ, ਡਾਊਨ ਡਾਊਨ ਆਏਗਾ।
ਬਾਸਕਟ ਨੀਵੀਂ ਕਰੇਗਾ। ਆਹੋ, ਹੂੰ ਬੈਰਿੰਗ ਥੱਲੇ ਤੂੰ ਰਹਿ, ਉਹ ਦੂਜੇ ਥੱਲੇ। ਹਾਂ, ਬੈਰਿੰਗ ਥੱਲੇ, ਹਾਂ ਉਹਦੇ ਥੱਲੇ ਰੱਖ ਦੇ।
ਹਾਂ,
ਤੇ ਨਾਲੇ ਵਾਸ਼ਨਾ ਪਾਉਣੀ ਹੈ ਤੇ ਕੰਮ ਕਿਵੇਂ ਕਰਦੇ? ਨਾਲ ਤੁਹਾਡਾ ਉਹਦਾ ਚਕੀਚਾ ਪਿਆ ਬਰਾਕਟੀ ਵਾਲਾ,
ਇਹਨਾਂ ਨੂੰ ਪੁੱਛ।
ਤੇ ਇੱਧਰ ਵੀ ਇੱਕ ਉਹਦਾ ਚਕੀਚਾ ਪਿਆ। ਇਹ ਕਿੰਨੇ ਕਸਿਆ, ਕਿੰਨੇ ਆ, ਕਿੰਨੇ ਕਸਿਆ ਇਹ ਨਾੜ ਤੁਹਾਡੇ?
ਤੇ ਮੈਂ ਨਹੀਂ ਕੱਸਿਆ ਇਹ ਬਾਈ ਨਹੀਂ ਕੱਸਿਆ,
ਵੇਖ ਲਈ, ਥੋੜਾ ਟਾਈਮ ਚੱਲ ਕੇ ਢਿੱਲੇ ਹੋ ਜਾਣੇ ਆ
ਮੈਂ ਮੇਰਾ ਨਾਮ ਐਵੇਂ ਪਾਤਾ ਹੈ।
ਉਹ ਬਾਈ ਨੇ ਇਹ ਕਿਹਾ ਮੈਂ
ਤੇ ਵਾਸ਼ਲਾ ਵਾਸ਼ਲਾ ਬਾਰੇ ਤੇ ਕੀ ਵਿਚਾਰ ਹੈ? ਵਾਸ਼ਲਾ ਮੈਂ ਤਾਂ ਹੀ
ਵੀ ਇਹ ਚੱਲ ਕੇ ਨਾ ਥੋੜਾ ਟਾਈਮ ਇਹ ਢਿੱਲੇ ਹੋ ਜਾਣੇ, ਬਰਾਕਟੀ ਢਿੱਲੀਆਂ ਹੋ ਜਾਣੀਆਂ ਤੁਹਾਡੀਆਂ। ਇਹ ਸਮਝ ਲੈ ਵੀ ਵਾਸ਼ਨਾ ਤੈਨੂੰ ਜ਼ਰੂਰੀ ਪਾਣੀ ਚਾਹੀਦੀ ਇੱਕ ਦੋਨਾਂ ਨਟਾਂ 'ਚ। ਪੱਤੀ, ਪਹਿਲੀ ਗੱਲ ਪੱਤੀ ਹੁੰਦੀ, ਪੱਤੀ ਨਹੀਂ ਤਾਂ
ਉਹ ਲੱਗਦਾ ਤਾਂ ਨਹੀਂ ਆਂਟੀ ਨਾਲ ਉਧਰੋਂ।
ਪਾਣੀ ਨਹੀਂ ਲੱਗਦਾ।
ਹਾਂ,
ਐ ਕਰੀਏ, ਮੇਰੀ ਗੱਲ ਸੁਣ, ਆਹ ਬੈਰ ਖੋਲ ਕੇ ਨਾ ਇੱਥੇ ਰੱਖਦੀ ਵਾਸ਼ ਲਾਈਨ ਦੇ ਥੱਲੇ, ਡਾਊਨ ਆਏਗਾ ਬੈੱਡ, ਡਾਊਨ ਆਏਗਾ। ਫਰਕ ਥੋੜਾ ਹੀ ਹੈ, ਜ਼ਿਆਦਾ ਨਹੀਂ ਗਾ।
ਨਹੀਂ ਜ਼ਿਆਦਾ ਵਾਹਵਾ ਹੀ ਫਰਕ ਹੈ।
ਐਡਾ ਟੇਬਰੀ ਦਾ ਪੰਜ ਇੰਚੀ ਦਾ।
ਹੂੰ ਉਹ ਦੋਵੇਂ ਕੰਮ ਹੈਗੇ ਨੇ। ਚਾਹ ਤਾਂ ਤੂੰ ਉਹਦੇ ਥੱਲੇ ਪੱਤੀ ਰੱਖ ਦੇ ਹੈਂ, ਤੇ ਜੇ ਉੱਚਾ ਕਰਨਾ ਫਿਰ ਇਹਦੇ ਥੱਲੇ ਰੱਖ ਦੇ, ਬਰਾਕਟੀ ਦੇ ਥੱਲੇ।
ਮੈਂ ਕਿਹਾ ਬਲਦਾਰ
ਨੀਵਾਂ ਕਰ ਲੈ ਮਾੜਾ ਜਿਹਾ ਕਰਨਾ ਇਹਦਾ।
ਉਹ ਢਿੱਲਾ ਕਰ ਹੱਥ ਨਾਟ ਉਹ ਪੰਦਰਾਂ ਦੇ ਥੋੜੇ
ਇਹ ਨਾ ਤੈਨੂੰ ਮੈਂ ਦੱਸਾਂ ਇਹਦੀ ਕੀ ਗੱਲ ਹੁੰਦੀ ਏ, ਜਿੰਨਾ ਬੈੱਡ ਉੱਚਾ ਹੋਵੇਗਾ ਨਾ ਜਿੰਨਾ, ਉਹਨੇ ਮਸ਼ੀਨ ਦਾਣੇ ਨਹੀਂ ਮਾਰੇਗੀ ਕਦੇ ਵੀ, ਪਤਾ ਨਾ।
ਪਤਾ।
ਇਹ ਮਸਾੜ ਵਾਲੀ ਇਹੀ ਖਾਸੀਅਤ ਹੈ, ਜਾਣੀ ਕਿ ਇਹਨਾਂ ਦੀ ਮਸ਼ੀਨਾਂ ਤਾਂ ਨਹੀਂ ਕਾਮਯਾਬ ਵੀ ਕਾਮਯਾਬ ਤਾਂ ਹੈ ਨੇ ਵੀ, ਜਾਣੀ ਕਿ ਮਾ- ਇਹਨਾਂ ਮਾਰਕੀਟ ਨਹੀਂ ਬਣੀ। ਇਹਨਾਂ ਦਾ ਇਹੀ ਗੁਣ ਹੈ ਕਿ ਇਹਨਾਂ ਦਾ ਬੈੱਡ ਬਹੁਤ ਉੱਚਾ ਹੁੰਦਾ ਤੇ ਉਹਦੇ ਕਰਕੇ ਮਸ਼ੀਨਾਂ ਦਾਣੇ ਨਹੀਂ ਮਾਰੇ, ਦਾਣਾ ਪਤਲੇ ਪਤਲੇ ਪਿੱਛੇ ਚਲੇ ਜਾਂਦੇ ਆ।
ਹੂੰ
ਇਹ ਸਾਨ ਹੈਗਾ, ਇਹਦਾ ਲੱਗਿਆ ਕੋਈ ਨਹੀਂ।
ਤੇ ਕਈਆਂ ਮਸ਼ੀਨਾਂ ਬੈੱਡ ਬਰਾਬਰ ਅੰਦਰੋਂ ਢੇਰੀਆਂ ਬਣਾ ਬਣਾ ਕੇ ਤਾਂ ਹੀ ਤਾਂ ਦਾਣੇ ਮਾਰਦੀਆਂ ਬਾ।
ਹਾਂ,
ਇਹੀ
ਮੜਾ ਗੇੜੀ ਉੱਥੋਂ ਲੱਕੀ ਕਿੱਧਰ ਗਿਆ?
ਜਿਹੜੀ ਮੜਾ ਯਾਰ ਆ ਲੱਕ ਬੜਾ ਇੱਥੇ ਗੋਲੀ ਸੇਮ ਗੋਲੀ ਦਾ
ਸਟੀਅਰਿੰਗ ਪੁਲ ਦੇ ਗੇੜ ਬਾਹਰ ਬੈਠਾ।
ਗੇੜ ਵੀ
ਸਭ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ।
ਇਹ ਤਾਂ ਸਹੀ ਹੈ।
ਬਰਾਟੀ ਬਰੂਟੀ ਦੇ ਬਦਲੀ ਗਈ ਦੇਖ ਕੇ ਦੂਜੀ ਮੇਰੇ ਰਬੜ ਨਾ।
ਬਰਾੜੇ ਤੋਂ ਉੱਡੀ ਹੁੰਦੀਆਂ ਨੇ। ਵੱਡੀ ਛੋਟੀ ਤਾਂ ਨਹੀਂ ਪਾਤੀ ਜੀ ਕੋਈ ਤੇਰਾ ਬੜਾ?
ਰਬੜ ਤਾਂ ਉੱਡੀਆਂ ਹੀ ਨੇ
ਬਰਾਟੀਆਂ ਬਲੀਤੀਆਂ ਵੀ ਮੇਰੇ ਹਿਸਾਬ ਨਾਲ।
ਬਰਾਟੇ ਦੇ ਯਾਰ, ਉਹ ਹੀ ਨੇ ਰੱਬ- ਜਿਹੜੇ ਖੋਲ ਬਦਲੇਗਾ ਨਹੀਂ ਯਾਰ, ਚਲੇ ਨਹੀਂ ਉਹ ਗਲਤ ਲੱਗ
ਇਹ ਫਿਰ ਤੇਰੇ ਪਹਿਲਾਂ ਕੋਈ ਟੁੱਟੀ ਕੁੜੀ? ਇਹਨਾਂ ਨੂੰ ਪਹਿਲੇ ਇਹਨਾਂ ਨਾਲ ਆਪਸ ਵਿੱਚ ਮੇਚਣਾ ਸੀ ਤੂੰ ਵੀ, ਇੱਕੋ ਜਿੱਡੀਆਂ ਨੇ ਕਿ ਵੱਡੀਆਂ ਛੋਟੀਆਂ ਨੇ? ਇਹ ਕਿ ਫਰਕ ਜ਼ਰੂਰ ਹੈਗਾ ਹੈਂ, ਫਰਕ ਜ਼ਰੂਰ ਹੈਗਾ,
ਤੇ ਮਿੰਤੀ ਮਿੰਤੀ ਕਰ ਲੈਣੇ ਆਪਾਂ।
ਮੱਡਾ ਡੱਕੇ ਨਾਲ ਮਿੰਤੇ ਕਰਨਾ ਖੜ ਜਾ।
ਇੱਕ ਉੱਚੀ ਇੱਕ ਨੀਵੀਂ ਹੈ। ਡੱਕਾ ਨਾਲ ਤੇਲ ਮਨੀਂਦੇ ਹੁੰਦੇ ਕਿ ਮਿੰਤੀ ਹੁੰਦੀ ਹੁੰਦੀ ਨੇ। ਹਾਂ
ਪੇਚਕਸ ਲੈ ਲੈ ਆ, ਪੇਚਕਸ ਫੜੀ ਆ, ਫੜ ਲਾ।
ਇਸ ਆ ਆ ਫੜ ਲੈ ਯਾਰ, ਆ ਬਾਬੂ ਤੇਰੇ ਪਿੱਛੇ ਰਾੜ ਪਈ ਹੂੰ। ਆ ਆ ਅਗਰਬੱਤੀ, ਅਗਰਬੱਤੀ ਨਾ ਮੰਨ ਲੈਣਾ ਆਪਾਂ,
ਮੈਂ ਮੈਂ ਜਲਦੀ ਕਰ, ਮੈਂ ਚੱਲੀ ਆਪਾਂ, ਮੈਨੂੰ ਕਰਾ ਦੇ ਮਾੜਾ ਜਿਹਾ ਕੰਮ। ਆਇਆ ਯਾਰ, ਕੰਮ ਸਾਡਾ ਹੀ ਬੜਾ ਖਿਲਰਾ ਪਿਆ।
ਇਹਦੇ ਬਰਾਬਰ ਹੀ ਸਮਝੋ।
ਕਹਿੰਦੇ ਨਿਸ਼ਾਨੀ ਲਾ ਥੱਲੇ ਵਾਲਾ ਗੁੱਲਾ, ਥੱਲੇ ਗੁੱਲੇ ਥੱਲੇ ਪਾਸੇ ਲਾ।
ਸੈਂਟਰ ਵੇ ਸੈਂਟਰ।
ਚੱਲੀਏ ਮਾੜਾ ਜਦੋਂ ਕਰ ਲੈਂਦੇ ਨੇ, ਰੱਖ ਲੈਂਦਾ ਟਾਈਮ ਆਪਾਂ ਕੰਮ ਕਰ ਰਹੀ ਆਪਦਾ ਹੈਂ।
ਆ ਪੱਚੀ ਸਕੰਜਾ ਲਾ, ਮੈਂ ਆਪਣਾ ਵੀ ਤੇਲ ਲੈ ਕੇ ਆਉਂਗਾ।
ਜਾ ਵੀ
ਜਾ ਲੱਕੀ ਫੋਟੋ ਚੱਲ ਬਈ।
ਆਪਾਂ ਜੀ ਮਥਾੜੂ ਵਾਲੇ ਕੋਲ ਆ ਗਏ। ਇੱਕ ਹੋਰ ਛਿਆਲੀ ਸੌ ਹੈਗੀ ਇੱਥੇ, ਉਹ ਇਕਵੰਜਾ ਸੌ ਛਿਆਲੀ ਸੌ ਆ। ਤੇ ਬੰਦੇ ਇੱਥੇ ਕੰਮ ਕਰਨ ਲੱਗੇ ਆ। ਕਿਵੇਂ ਨਿਬੇੜਤਾ?
ਹਾਂਜੀ ਹਾਂਜੀ, ਬਸ ਕਿਰਪਾ ਵੀ ਲੱਗੇ ਖੜੇ ਹਾਂ।
ਹੋਰ ਬਾਈ ਕੀ ਹਾਲ ਚਾਲ ਹੈ?
ਵਧੀਆ ਬਾਈ ਜੀ, ਵਧੀਆ ਵਧੀਆ।
ਹੋਰ ਹੋਰ ਮੈਨ ਪਹਿਲੇ ਤੇ ਦੱਸੋ, ਮਸ਼ੀਨ ਆਪਣੀ ਰਿਪੇਅਰ ਹੋਈ ਆ ਕਿ ਜੇ ਕੋਈ ਕਮੀ ਰਹਿੰਦੀ ਆ?
ਬਾਈ ਸਤਿ ਸ੍ਰੀ ਅਕਾਲ। ਕਮੀ ਰਹਿੰਦੀ ਆ ਜੀ, ਬਾਹਰ ਕਲੱਚ ਤੇ ਵੇਖਣਾ ਜੀ।
ਕੱਲਾ ਕਲੱਚ ਹੀ ਰਹਿ ਗਿਆ, ਕਾਪੀ ਨਿਬੜ ਗਿਆ।
ਹਾਂਜੀ, ਬਾਕੀ ਦਾ ਕੰਮ ਹੋ ਗਿਆ ਜੀ।
ਐਲੀਵੇਟਰ
ਐਲੀਵੇਟਰ ਦਾ ਕੰਮ ਹੋ ਗਿਆ ਓਕੇ ਆ, ਚੜਾ ਹਾਂ ਬੱਲਾ ਬੱਲਾ ਓਕੇ ਹੋ ਗਿਆ ਜੀ।
ਪੱਲਾ ਹੋ ਗਿਆ ਉੱਪਰੋਂ ਪੱਲਾ। ਤੇ ਇਹਨਾਂ ਨੇ ਕਿਹਾ ਜੀ ਆਪਾਂ ਇੱਕ ਦਿਨ ਦੇ ਵਿੱਚ ਥ੍ਰੈਸ਼ਰ ਪਾਇਆ ਤਕਰੀਬਨ ਕਰਕੇ। ਫੱਟੀਆਂ ਨਹੀਂ ਲਵਾਈਆਂ ਫਿਰ? ਫੱਟੀਆਂ ਤਾਂ ਵੈਸੇ ਨਵੀਆਂ ਹੀ ਤੁਹਾਡੀਆਂ।
ਪੱਟੀਆਂ ਲੱਗੀਆਂ ਲਾਏ ਨੇ।
ਹਾਂ, ਤੇ ਸ਼ਾਫਟ ਨਹੀਂ ਪਾਈ ਅਜੇ।
ਉਹ ਬਲ ਪਾਉਣ ਲੱਗੇ ਬਸ, ਬੈਰਿੰਗ ਧੋਤੇ ਪਏ ਵਾ, ਪਾਉਣ ਲੱਗਿਆ ਵਾ।
ਚੜਾਉਣਾ ਹੀ ਆ ਜੀ।
ਠੀਕ ਹੈ। ਫਿਰ ਕਿੱਥੇ ਜਾ ਰਹੇ ਆ ਇਸ ਵਾਰ? ਐਮਪੀ ਜਾਣਾ ਕਿ ਇੱਥੇ ਲੋਕਲ ਚਲਾਉਣੀ ਆ?
ਇੰਦੌਰ ਜਾ ਰਹੇ ਆ ਜੀ।
ਇੰਦੌਰ, ਚਲੋ ਵਧੀਆ ਗੱਲ ਹੈ।
ਹਾਂਜੀ,
ਇੰਦੌਰ ਇਹ ਕੰਮ ਚੱਲਿਆ ਨਹੀਂ?
ਕੰਮ ਚੱਲੂ ਬਾਈ, ਇੱਕ ਦੋ ਦਿਨਾਂ ਤੱਕ ਚੱਲ ਪੈਣਾ ਜੀ।
ਅੱਛਾ, ਚਲੋ ਕਰੋ ਕਲੀਅਰ ਫਿਰ ਨਿਬੇੜੋ। ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਕਟਰ ਬਾਰੇ ਕੀ ਵਿਚਾਰ ਕਰਨਾ? ਕਟਰ ਦਾ ਵੀ
ਕਟਰ ਤਾਂ ਵੇਖਣਾ ਜੀ ਦੁਬਾਰੇ ਸ਼ਾਇਦ
ਮਾੜਾ ਮੋਟਾ ਵੇਖਣਾ ਪਊਗਾ। ਚਾ ਜੀ ਐਸਾ ਗੱਡੀ ਵੀ ਨਾਲ ਲੈ ਕੇ ਆਇਆ ਬੰਦੇ, ਕਹਿੰਦੇ ਆਪਾਂ ਇੰਦੌਰ ਜਾਣਾ। ਚੱਲ ਬੱਬੂ ਚਲੀ ਆਏ।
ਬਾ ਇੰਨਾ ਫਰਕ ਹੀ।
ਹਾਂ।
ਵੀ ਕਿੱਥੋਂ ਭਰੀਏ ਤੇਲ ਹੈਗਾ?
ਕਿਵੇਂ
ਤੇਲ
ਤੇਲ ਦੱਸੀ ਇਹਨੂੰ ਮਾੜਾ ਜਿਹਾ।
ਬਾਜੀ ਤੇਲ ਹੈਗਾ।
ਤੇਲ ਵੇਲਣਾ ਦੇ ਵਿੱਚ ਪੁਰਾਣਾ।
ਰਬੜ ਤਾਂ ਨਹੀਂ ਯਾਰ, ਇੱਕ ਗੋਲ ਰਬੜ ਆਉਂਦੀ ਕਿਤੇ, ਇੱਕ ਪਾਸੇ ਗੋਲ ਤਾਂ ਨਹੀਂ ਪਾਈ ਬੈਠੇ, ਇੱਕ ਪਾਸੇ ਦੂਜੀ ਪਾਈ।
ਇਹ ਰਬੜ ਸੋ ਇੰਨਾ ਫਰਕ ਪੈ ਲਿਆ ਹੈ।
ਪੈ ਜਾਂਦਾ ਹੁੰਦਾ ਹੈ, ਪੈ ਜਾਂਦਾ ਹੁੰਦਾ।
ਹੈ
ਗੋਲ ਰਬੜ ਹੋਣੀ ਮੈਨੂੰ ਲੱਗਦਾ ਇੱਧਰ।
ਇਹ ਗੋਲ ਹੈ, ਉਹ ਟੱਕਾ ਵਾਲੀ
ਉਹ ਜੋ ਟੱਕਾਂ ਵਾਲੀ ਬਾਸ, ਫਿਰ ਆਹ ਹੀ ਫਰਕ ਪਿਆ, ਹੋਰ ਕੀ ਹੈ?
ਹੈ।
ਆਹ ਹੀ ਫਰਕ, ਹੋਰ ਕੀ ਹੈ?
ਇਹ ਗੋਲ ਦੇ ਤੱਕ ਨਹੀਂ ਖੇਲੇਗੀ।
ਬਸ ਇਹੀ ਫਰਕ ਹੈ।
ਫਿਰ ਉਧਰੋਂ ਨੀਵਾਂ ਹੋਣਾ ਚਾਹੀਦਾ, ਇਹ ਮੋਟੀ ਹੁੰਦੀ ਏ।
ਕਿਹੜੀ ਗੋਲ ਆ? ਨਾ ਨਾ, ਗੋਲ ਛੋਟੀ ਹੁੰਦੀ ਏ।
ਰਬੜ ਪਾ ਦੀ ਨਵੀਂ।
ਉਹ ਨਹੀਂ, ਰਬੜ ਦਾ ਨਹੀਂ ਗਾ, ਉਹ ਰਬੜ ਦਾ ਕਿੱਥੇ ਹੁੰਦਾ?
ਨਹੀਂ ਯਾਰ ਬੱਬੂ, ਰਬੜ ਦੂਜੀ ਮੇਨ ਕੇ ਵੇਖ ਇਹਦੇ ਜਿੱਡੀ ਏ, ਉਹ ਜਿਹੜੀ ਕੱਟ ਵਾਲੀ ਏ, ਕੱਟ ਰਬੜ ਆ।
ਕਿਹੜੀ? ਅੱਖਰ ਤੇ ਯਾਰ ਨਾਰ ਤੇ ਕੱਢੀਏ।
ਅੱਗੇ ਵੀ ਤਾਂ ਬੈੱਡ ਚੱਲਦਾ ਹੀ ਏ, ਉਹ ਇੱਥੇ ਆਣੀ ਕੱਟ ਵਾਲੀ, ਇੱਧਰ ਇੱਥੇ ਆ ਜਾ।
ਹਾਂ, ਚਿੱਟਾ ਬੜੇ
ਆ ਤੇਲ ਸਹੀ ਆ,
ਨਹੀਂ ਲਾ ਮਾੜਾ ਜਿਹਾ ਨਟ ਖੁੱਲਿਆ
ਇਹ ਤਾਂ ਨਵਾਂ ਤੇਲ ਹੋਣਾ।
ਨਵਾਂ ਤੇਲ
ਲੱਕੀ ਹੱਥ ਲਵਾ ਲਾ ਕੋਈ ਮਾੜਾ ਮੋਟਾ।
ਕੱਢਾ ਉਤੋਂ ਨਾਲ ਕੱਢ ਖਿੱਚ।
ਖਿੱਚ ਨਾਲ ਚਾਬੀ ਚੁਬੀ ਨਾ ਘੁਮਾ ਉੱਤੋਂ ਆਪ ਚਾਬੀ ਲੈ ਲੈ।
ਇੱਕ ਕੁੱਤੇ ਪਈ ਪਈ ਮੇਰੀ ਕਰਕੇ ਪੁਰਾਣੀ।
ਥੋੜੀ ਟਿਵਰੀ ਲਾ ਕੇ ਮਾੜੀ ਸੱਟ ਲਾ ਲੈ।
ਇੱਕ ਮਿੰਟ ਲੋ ਦੂ ਦੂ ਦੂਜੇ ਪਾਸੇ, ਦੂਜੇ ਪਾਸੇ।
ਕਿਵੇਂ ਕਰੀਏ ਪਾਣੀ ਤੇਲ ਕਰਿਆ?
ਉਹਨਾਂ ਕੋਲ ਕਾਲਾ ਤੇਲ ਹੋਵੇਗਾ।
ਬੰਦੇ ਬਈ ਲੜਾਈ ਕਰ ਰਿਹਾ ਕਿ ਉਹ ਕਹਿੰਦਾ ਮੈਂ ਕੱਢਣਾ ਗੁੱਲਾ ਜਾਂ ਇਹ ਆਂਦਾ ਮੈਂ ਕੱਢਣਾ। ਤੇ ਇਹਨਾਂ ਆਪੇ ਪੁੱਛਦੇ ਤੁਹਾਡੇ ਚੋਂ ਗੁੱਲਾ ਤੋਰਿਆ ਕਿੰਨੇ ਪਹਿਲਾਂ?
ਇਹ ਇਹਨੂੰ ਇਹਨੂੰ
ਇੱਕ ਇੱਕ ਫੜ
ਇੱਧਰ ਗੁੱਲਾ ਤੋਰਿਆ ਕਿੰਨੇ ਪਹਿਲਾਂ ਤੁਹਾਡੇ ਚੋਂ?
ਮੈਂ ਗੁੱਲਾ ਨਹੀਂ ਫੜਨਾ ਭਰਾਵਾ, ਡਰ ਲੱਗਦਾ ਹੈ।
ਗੁੱਲਾ ਤੋਰਿਆ ਕਿੰਨੇ ਪਹਿਲਾਂ?
ਹੈਂ, ਇੰਨੇ ਤਰ੍ਹਾਂ ਮੜਾ ਆ ਬਾਕੀ ਬਾਕੀ ਅੜਾ ਕੰਮ ਮੈਂ ਕੱਢਾ।
ਉਹ ਜਿਹੜਾ ਵਿੱਚੋਂ। ਅੱਛਾ, ਤੇ ਬਾਕੀ ਕਰ ਤੂੰ ਕੀਤੀ ਹੈ ਪੂਰੀ। ਆ ਦੇਖੋ ਜੀ, ਇਹਦੇ ਪਿੱਛੇ ਲੜੀ ਜਾਂਦਾ, ਮੈਂ ਕੱਢਣਾ, ਉਹ ਆਂਦਾ ਮੈਂ ਕੱਢਣਾ। ਹੁਣ ਆਪਾਂ ਦੋਵਾਂ ਨੂੰ ਮੌਕਾ ਦਿੱਤਾ ਵੀ ਪਹਿਲਾਂ ਇੱਕ ਹਟਾ, ਜੇ ਥੋੜਾ ਰਹਿ ਗਿਆ ਤਾਂ ਮੈਂ ਕੱਢਾਂਗਾ। ਨੰਬਰ ਤੁਹਾਡੇ ਦੋ
ਰੱਖ ਨੰਬਰ।
ਨੰਬਰ ਕਹਿੰਦੇ ਬਣਦੇ ਨੇ।
ਆਹ ਵੀ ਜਦੋਂ ਮਾੜਾ ਰਹਿ ਗਿਆ ਫਿਰ ਮੈਂ ਕੱਢਾਂਗਾ ਫਿਰ।
ਜੇ ਸਾਨੂੰ ਫੇਲ ਕਰ ਕੇ ਬਸ ਫੇਰ ਕੇ ਚੱਲ ਆ ਗੋਰੀ।
ਨਹੀਂ ਹੁਣ ਤੇ ਲੜਦੇ ਕਿਉਂ ਜੇ?
ਕੰਮ ਡਰ ਲੱਗਦਾ, ਹੱਥ ਨਾ ਵੱਜਣਾ ਉਤਰਾ।
ਨਹੀਂ ਵੱਜਣ ਦਿੰਦਾ।
ਚੱਲ ਹੋਰ ਕੀ ਹੈ।
ਚੱਲ ਲਾਓ ਯਾਰ। ਆਪਣੀ ਬੋਲੀ ਕਿੱਧਰ ਦੀ ਆ?
ਹੈਂ, ਮਰਾਠੀ।
ਕਿਹੜੀ ਬੋਲੀ ਆਪਣੀ? ਮਰਾਠੀ ਨਹੀਂ, ਉਹਦੇ ਸਿਰ ਵਾਲਾ ਠੋਕੀ, ਬਾਕੀ ਬਾਕੀ ਜਿਵੇਂ ਮਰਜ਼ੀ ਲਾਈਏ ਸੱਟਾਂ। ਸ਼ੀਸ਼ਨਾ ਇੱਧਰ ਹੋ ਜਾ, ਥੋੜੇ ਜਿਹੇ ਪਤਾ ਕੀ ਹੋ ਜਾਣਾ, ਇੱਧਰ ਹੋ ਜਾ, ਉੱਠ ਕੇ ਆ ਜਾ।
ਉਹ ਵੱਡਾ ਕੰਨ ਲੈ ਆਪਣੇ
ਤੇ ਤੇਰੇ ਟੋਪੀ ਵਾਲ ਤੋਣ ਦੇਣਾ, ਇੱਧਰ ਆ ਜਾ।
ਲੈ, ਵੱਡਾ ਕੰਨ ਚੁੱਕ ਕੇ
ਲੈ ਗਿਆ ਜਵਾਨ, ਲੈ ਗਿਆ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਤੁਹਾਨੂੰ ਦਿਖਾ ਰਹੇ ਹਾਂ ਕੰਬਾਈਨਾਂ ਦੀ ਰਿਪੇਅਰਿੰਗ ਤਕਰੀਬਨ ਖਤਮ ਹੋਣ ਜਾ ਰਹੀ ਹੈ।
ਇੱਕ ਲਾ ਲੈ,
ਬੰਦਾ ਗੇੜੇ ਨਾਲ ਲੱਤ 'ਚ ਫਸਾ ਲੈਂਦਾ, ਗੇੜੇ ਨਾਲ ਹੀ ਫਸਾ ਲੈਂਦਾ, ਪਤਾ ਨਹੀਂ ਇਹਨੂੰ ਹੈ ਕੀ ਹੈ। ਮੈਦਾਨ ਵਿੱਚ ਕਿੱਡਾ ਚੱਕ ਕੇ ਲਿਆ।
ਆ ਫੜ ਵਿਧਾਨ।
ਹੁਣ ਇਹਦੀ ਵਾਰੀ ਆ ਗਈ। ਪਹਿਲੇ ਪੁੱਛ ਲੈ, ਪਹਿਲੇ ਕੋਈ ਕੰਮ ਵੀ ਕੀਤਾ।
ਫੜ ਫੜ, ਅੱਧੀ ਵੀਡੀਓ ਬਣਾ ਕੇ
ਮੈਂ ਨਹੀਂ
ਵੀਡੀਓ ਤਾਂ ਬਣਦੀ ਪਈ ਏ। ਇੱਕ ਹੋਰ ਚੁੱਕ ਲਿਆ ਕਣ ਜਾ,
ਫੜ ਦੂਜਾ।
ਅੱਧੀ ਫੜ। ਐਸਾ ਐਸਾ ਹੁਣ ਕਰ ਲਿਆਗਾ ਦਸ ਦੀ ਕਦੋਂ ਐਸਾ ਬਰਾ
ਇੱਕ ਹੋਰ ਲੈਣਾ, ਉਹ ਤੇ ਲਿਆ ਪਿਆ ਪੰਜ ਕਿਲੋ ਵਾਲਾ ਵੱਡਾ, ਉਹ ਲਿਆਓ ਚੱਕ ਲਈ।
ਇਹਨੂੰ ਠੋਕਣਾ ਫਿਰ ਕਿਵੇਂ ਠੋਕਾਂਗੇ?
ਹਾਂ, ਮੈਂ ਐਵੇਂ ਵਗਾਈ ਜਾਂਦੇ ਤੇ ਫਿਰ ਪਾਣਾ ਕਿਵੇਂ?
ਲਾ ਯਾਰ,
ਹਾਂ, ਵਾਰੀ ਵਾਰ ਦੋਵੇਂ।
ਇਹਨੂੰ ਖੜੇ ਰਖਾਉਣਾ, ਪਲੇਟ ਉੱਡਦੀ ਉਹ ਚੱਕਰੀ ਤੋਂ
ਫੜੀ ਨਹੀਂ ਤੇਰਾ ਕੱਢਦਾ। ਬਣਾਵਾ
ਬੇਇੱਜ਼ਤੀ ਕਰਾਓ ਦੇ ਵੀਡੀਓ ਵਿੱਚ ਐ ਕਿੱਡੀ ਗਾਟ ਮੈਂ ਤੇ ਵੇਖ।
ਬਣਾਵਾ ਹੈ ਗੋਰੀ।
ਨਾ ਉਹੀ ਗੱਲ ਇਹ ਹੈਗਾ ਜੀ ਆਪਣਾ ਐਡਲ ਹੈ ਕੰਬਾਈਨ ਦਾ, ਬਾਕੀ ਕਿਸੇ ਨੂੰ ਨਹੀਂ ਪਤਾ ਤਾਂ ਆਪਾਂ ਦੱਸ ਦਿੰਨੇ।
ਚੱਲ ਚਲਾ
ਤੂੰ ਇੱਧਰ ਹੋ ਰਿਹਾ, ਉੱਠ ਪੈ ਯਾਰ, ਮੈਨੂੰ ਤੇਰਾ ਡਰ ਆ ਜਾਂਦਾ। ਤੇ ਵੀਡੀਓ ਚੱਕਰ 'ਚ ਲੱਗੇ ਆ ਬੰਦੇ, ਮੈਂ ਕੱਢਣਾ ਮੈਂ ਕੱਢਣਾ। ਇੱਕ ਬੰਦਾ ਮੇਰੀ ਇੰਸਟਾਗ੍ਰਾਮ ਤੇ ਵੀਡੀਓ ਬਣਾ
ਗੋਰੀ ਸਾਡੇ ਨੂੰ ਬਹੁਤ ਸ਼ੌਂਕ ਏ।
ਇਹ ਹੈ ਆ ਇਹ ਫੋਨ ਜਿਹਨੂੰ ਫੋਨ ਕਹਿੰਦੇ ਆ।
ਹੂੰ ਨਹੀਂ ਫੋਨ ਤਾਂ
ਤੁਰੇ ਦਾ।
ਹਾਂ, ਇੰਨਾ ਟਾਇਟ ਕਿਉਂ ਹੈ?
ਫਸ ਗਿਆ ਜੀ।
ਫੋਨ ਤੇਰਾ ਕਿ ਨਹੀਂ
ਇੰਨਾ ਟਾਇਟ ਕਿਉਂ ਹੈ?
ਦੇਖੋ ਫਸ ਗਈ ਕੰਮ,
ਕਿਤੇ ਗੁਰੂਆ ਇੱਥੇ ਨਾ ਗੁੱਲਾ ਫਸਾ ਦਿਆ ਜੇ ਨਾ ਅਗਾਂਹ ਨਾ ਪਿਛਾਂ।
ਫਸ ਗਿਆ ਬਸ ਨਫਾ ਫਲਾਤ ਹੀ ਵਿੱਚ।
ਨਹੀਂ, ਇਹ ਫੁੱਲਦੀ ਨਹੀਂ ਹੁੰਦੀ, ਇਹ ਚੀਜ਼ਾਂ ਨਹੀਂ ਫੁੱਲਦੀਆਂ ਹੁੰਦੀਆਂ ਕਿਉਂਕਿ ਵਿੱਚ ਕਵਰ ਹੈ ਨਾ।
ਬਸ ਬਸ ਗਿਆ ਗਿਆ।
ਉਹ ਦਲੇਰੀ ਨਾਲ ਬਹਿਣਾ ਪੈਂਦਾ ਹੈ।
ਲੈ ਗਿਆ ਲੈ ਗਿਆ ਮੁੰਡਾ ਲੈ ਗਿਆ ਯਾਰ, ਇਹ ਉਹ ਕੱਢ ਆਉਣਾ ਹੈ ਕ ਬੱਸ ਹੋ ਗਈ।
ਉਹ ਨਹੀਂ ਤੂੰ
ਉਧਰ ਆ ਗਏ ਦੂਜਾ ਇੱਕ ਹੋਰ ਅਰਬੂ ਆ ਗਈ।
ਨਹੀਂ ਨਹੀਂ ਫੇਰ ਆ ਖਾਟਾ ਯਾਰ ਤੈਨੂੰ ਕਾਗ ਲਾਉਣੀ ਪੈਂਦੀ ਹੈ
ਪਤੰਦਰਾ ਉਹ ਭੈਣ ਚ ਮੋਟਰਾਂ ਫੋਰ ਹੋਣ ਤੇ ਫੁੱਦੂ ਸਮਝ ਲੈ ਯਾਰ ਤੁਸੀਂ।
ਯਾਰ। ਨਹੀਂ ਫੇਰ ਮੈਂ ਆਪ
ਪਤਾ ਹੀ
ਫੜ ਕੇ ਰੱਖ।
ਉਹਨੇ ਕਹਾ ਉਹੀ ਗੱਲ,
ਕਿੰਨਾ ਉਹ ਪੁਰਾਣਾ ਕਰ ਕਲਾਕਾਰ
ਆ ਫੜ
ਉਹਨੂੰ ਐਵੇਂ ਇੱਕ ਇੱਕ ਹੱਟ ਤਾਂ ਵੇਖ ਲਾਉਂਦੀ ਵੀ
ਤੂੰ ਸਾਠ ਤੱਕ ਵੇਖ,
ਆ ਆ
ਪੋਲੇ ਮਾਰੀ ਪਹਿਲੋਂ, ਬੰਦਾ ਡਰ ਨਾ ਜਾ ਡਰਾ ਨਾ ਦੇਗੇ।
ਬੰਦਾ ਡਰਦਾ ਬਾਈ, ਹੋਰ ਗੱਲ ਕੋਈ ਨਹੀਂ।
ਨਹੀਂ ਡਰਦਾ ਨਹੀਂ ਪਿਆ।
ਨਹੀਂ ਆ
ਟੈਂਟ ਲਾ ਰਿਹਾ
ਇਵੇਂ ਕਮਾਵਣੀ ਸੱਟ ਨਾ ਮਾਰਨਾ, ਡਰ ਲੱਗੀ ਉਹਦਾ।
ਲੋਹੇ ਦਾ ਕੰਮ ਹੈ
ਟੈਂਟਾ ਨਹੀਂ ਲਾ
ਰੌਲਾ ਲਿਆ ਯਾਰ, ਬਾ ਫੜ ਲੈ।
ਸੀਮਨ ਦੇ।
ਉਹਦਾ ਕਮਾਵਣੀ ਸੱਟ ਮਾਰਦਾ। ਹੁਣ ਬੰਦੇ ਯਾਰ ਬਹੁਤ ਬਦਲ ਗਏ, ਬਹੁਤ ਧਿਆਨ ਨਾਲ ਮਾਰੀ ਆ ਵੀਰ ਮੇਰਾ ਕਿ ਇਹਦੇ ਸੱਟ ਨਾ ਲੱਗਣ ਦਿਆ ਜੇ। ਇਹ ਹੱਥ ਦੀ ਸੱਟ ਨਿੱਕੀ ਸੱਟ ਇਹਨੇ ਨਾਲ ਕਿੱਥੇ ਨਿਕਲਦਾ ਪਿਆ ਸੱਟਾਂ ਦਾ।
ਉਹ ਮਾੜੀ ਪਿਆ ਕਰ ਲੈਂਦੇ ਪਿਆ ਕਰ। ਉਹ ਯਾਰ ਨਾਲੇ ਤੇ ਮੂੰਹ ਤੋਂ ਵੱਜਣਾ ਹੈ।
ਸੈੱਟ ਕਰਨਾ ਅਗਲੀ ਨੂੰ ਸੱਟਣਾ।
ਟੋਪੀ ਬਹੁਤ ਨੇ ਜੱਚੀ ਆ, ਬਾਕੀ ਤਾਂ ਪਤਾ ਆਪਾਂ ਨੂੰ ਇਹ ਨਹੀਂ ਗਾ ਕੰਮ ਬਾਰੇ ਵੀ ਕਿੰਨਾ ਕਰਦਾ। ਇਹ ਵੇਖਣ ਲੱਗਦਾ ਗਿਆ ਗਿਆ ਐਵੇਂ ਬੜਾ ਟਾਈਮ ਦਾ ਆਖੀ ਜਾਂਦਾ ਸੀ।
ਟੇਢਾ ਹੋ ਗਿਆ ਵਿੱਚ ਟੁੱਟ ਗਿਆ ਮੈਨੂੰ ਲੱਗਦਾ ਫਿਰ।
ਹੈਂ, ਇਹ ਤਾਂ ਮੈਂ ਵੱਡਾ,
ਉਹ ਚੀਰ ਦਿੱਤਾ ਹੈ, ਚੀਰਾ ਦਿੱਤਾ ਹੈ ਇਹਨੂੰ।
ਅੱਛਾ
ਹੁਣ ਮੈਂ ਤੈਨੂੰ ਕੁੱਟ ਕੇ ਫਿਰ ਤੱਕਦੀ ਇੱਥੇ ਹੋਏ।
ਇਹ ਤਾਂ ਮੈਂ ਦਿੱਤਾ ਖੜ। ਇੱਕ ਮਿੰਟ ਵੇਖੀ ਸੀ ਨਾ, ਬਣ ਨਹੀਂ ਗਿਆ ਗੱਲ, ਬਣ ਨਹੀਂ ਗਈ।
ਹੂੰ
ਐਵੇਂ ਜਿੱਧਰ ਨੂੰ ਕਰਨਾ ਸੀ ਉਧਰ ਨੂੰ ਹੋ ਨਹੀਂ ਗਿਆ। ਇੱਕ ਮਿੰਟ ਰੁਕ ਜਾ, ਰੁਕ ਜਾ ਕਰੀ
ਇਧਰੋਂ ਆ ਡੱਗ ਪੈਂਦਾ ਥੱਲੇ
ਉਹ ਪੱਥਰ ਮੋਟਾ ਲਿਆ ਹੋਇਆ ਹੈ।
ਨੀਵਾ ਹੋ ਗਿਆ।
ਪੱਥਰ ਦੇ ਨਾਲ ਲੱਗਾ ਖੜਾ ਨਾ, ਤਾਂ ਤਾਂ ਕਰਕੇ ਉਧਰੋਂ ਹੀ
ਕੀ
ਚਲ ਬਹਿ ਹੁਣ ਉਹ ਦਾ ਮੈਂ ਆਣਾ।
ਪਾਣੀ ਪਾ ਲਈਏ,
ਇੱਕ ਮਿੰਟ ਮਾੜਾ ਵੇਖ ਨਾ ਲਈਏ।
ਨਹੀਂ ਨਹੀਂ ਨਹੀਂ, ਖੜ ਜਾ ਖੜ ਜਾ
ਪਾਣੀ ਪਾ ਲਈਏ।
ਉਹ ਫੜ ਬਸ
ਹੁਣ।
ਧਿਆਨ ਨਾਲ ਵੀਰ ਮੇਰਾ, ਧਿਆਨ ਨਾਲ।
ਇੱਕ ਮਿੰਟ ਪਿੱਛਾ ਕਰ ਲੈਂਦੇ।
ਲੈ ਗਿਆ ਲੈ ਗਿਆ।
ਟੁੱਟ ਗਿਆ ਬਸ, ਟੁੱਟ ਗਿਆ, ਟੁੱਟ ਗਿਆ ਪੁਲਾ ਵੀ।
ਕੋਈ ਤੁਰਿਆ ਵੀ ਨਹੀਂ ਪੂਰਾ। ਹੂੰ ਨਹੀਂ ਲੋ ਜੀ।
ਨਵਾਂ ਪਾ ਲਈ ਫਿਰ ਤੇ ਕੱਢੋ ਹੁਣ ਬਾਹਰ ਤਾਂ ਕੱਢਣਾ ਹੀ ਪੈਣਾ।
ਕੱਢ ਤਾਂ ਦੇਨੇ, ਕੱਢਣ ਦੀ ਗੱਲ ਤੇ ਪੁਲਾ ਗਿਆ ਹੈ।
ਨੇੜੋਂ ਖਾ ਤੋੜ ਛੱਡਿਆ। ਇਹ ਇਹ ਕਿਸੇ ਨੇ ਤਾਂ ਪੁਲਾ ਕੱਢਿਆ ਨਹੀਂ ਯਾਰ ਬਾਹਰ।
ਅਸਲ ਵਿੱਚ ਨਾ ਚੀਜ਼ ਫਸ ਜਾਂਦੀ ਨਾ ਜਦੋਂ।
ਗੁਰੀ ਆ ਸੱਟ ਲਾ ਵੱਡੇ ਨਾਲੇ।
ਇਹਦੀ ਲਾ ਇਹਦੀ।
ਮੈਨੂੰ ਮਿਲਣਾ ਤਾਂ ਹੁਣੇ ਭਜਾਓ ਜੀ ਉਧਰ।
ਉਹ ਤਾਂ ਹੁਣ ਤੈਨੂੰ ਜਾਣਾ ਪੈਣਾ ਕਿ ਹੁਣ ਤੂੰ ਆਖੇ ਇੱਥੇ ਆ ਭੈਣ ਦਾ ਹੱਥ ਤੇ ਵੱਜ ਮਾਰੀ।
ਹੱਥ ਨਹੀਂ ਵੱਜਦਾ।
ਵੱਜਿਆ ਕਿ ਨਹੀਂ ਵੱਜਦਾ?
ਨਹੀਂ ਵੱਜਦਾ।
ਇਹ ਕਿੰਨੇ ਕੁ ਦੇਗਾ ਅਸੀਂ ਨਾ?
ਹੈਗਾ ਯਾਰ ਬਾਰਾਂ ਸੌ ਦਾ।
ਆ ਵੇਖ, ਇਹੋ ਗੱਲ ਕਾਰ ਵਿਖਾਈ ਨਾ ਮੈਂ।
ਰੱਖ ਲੈ ਦਿੱਤਾ ਕਰ, ਤੂੰ ਕਾਲਾ ਕਰ ਰੱਖ ਲੈਂਦਾ
ਕਿੱਥੇ ਵੱਜਾ?
ਇਹਨਾਂ ਆਖੀ ਇਹਨੂੰ।
ਕਰ।
ਕਾਨ ਥੋੜਾ ਮਾਰਿਆ ਉਹਨੇ।
ਆਹ ਕੌਣ ਵੱਜਾ ਹੈ?
ਕਾਣ ਕਦੋਂ ਵੱਜਾ?
ਕੌਣ ਵੱਜਾ?
ਨਹੀਂ ਨਹੀਂ, ਕਾਨ ਨਹੀਂ ਵੱਜਿਆ।
ਕੌਣ ਵੱਜਾ?
ਕਾਣ ਨਹੀਂ ਵੱਜਾ।
ਆ ਤੈਨੂੰ ਵੱਜੀ ਕੋਈ ਚੀਜ਼ ਨਹੀਂ, ਕਾਨ ਥੋੜਾ
ਆਹ,
ਉਹ ਨਹੀਂ, ਉਹ ਕਾਣ
ਵੱਜਿਆ।
ਕਾਣ ਵੱਜਾ ਨਾ ਖਲਾਰ ਨਾ ਨਹੀਂ ਕਿਤੇ ਹੱਥ
ਵੱਜਾ।
ਆ ਵੱਜਿਆ ਹੀ ਆ ਵੱਜਿਆ ਹੀ ਥੋੜਾ।
ਹਾਂ,
ਉਹ ਕਾਣ ਤੂੰ ਹੈ ਥੋੜਾ
ਇਹਨਾਂ ਸੱਟ
ਕਾਣ ਵੱਜਾ ਵੱਜਾ।
ਆ ਇਹਨਾਂ ਦੇ ਦੱਬੀ ਆਂਦੇ ਦੱਬੀ ਆ।
ਲਵਾਉਣੀ ਹੁਣ ਮੇਰੇ ਵੀਰ, ਇਹਨਾਂ ਸੱਟ ਲਵਾਉਣੀ ਹੁਣ।
ਉਹ ਨਹੀਂ ਆ, ਇੱਕ ਮਿੰਟ ਪਾਣੀ ਪਾ ਯਾਰ।
ਤੁਸੀਂ ਹੁਣ ਮੇਰਾ ਤਾਂ ਕੰਮ ਦਿੱਤਾ ਖਰਾਬ ਕਰ ਆਈਡਲ ਵਾਲਾ, ਹੁਣ ਆਪਦੇ ਹੱਥ ਤੋਂ ਨਾ ਬਣਾਓ।
ਪਾਣੀ ਲੈ।
ਨਹੀਂ, ਇਹ ਨਾ ਪਿਆਰ ਪਿਆਰ ਨਾਲ ਕੰਮ ਕਰਨ ਵਾਲਾ ਹੈ।
ਹੂੰ।
ਖੜੇ।
ਮਾਰ ਵੇਖੀ ਤੇਰਾ ਮੈਂ ਹਾਲ ਕੀ ਕਰਦਾ ਫਿਰ। ਹਾਲ ਵੇਖੀ ਮੈਂ ਤੇਰੇ ਕੀ ਕਰਦਾ।
ਇਹ ਕਿ ਪਿਛਾਂ ਡੇ ਪਈ।
ਹੁਣ ਇਹ ਹਾੜੇ ਨੂੰ ਬਾਹਰ ਕਢਾਈ ਜਾ ਲੱਗ ਹੁਣ ਇੱਧਰ ਮੜਾ ਜਾ।
ਪੰਗਾ ਲੈ ਲਈ ਲਿਆ ਤੋੜ ਛੱਡਿਆ।
ਪਰ ਫੜ ਕੇ ਰੱਖੋ ਹੁਣ।
ਆ ਇੱਥੇ ਥੋੜਾ ਵੱਜਿਆ, ਇੱਥੋਂ ਥੋੜਾ ਕੇ ਇੱਥੇ।
ਫੜ ਫੜ ਯਾਰ, ਆ ਹੀ ਲਾਉਂਦੇ ਸਾਨੂੰ। ਫੜ ਫੜ ਜੱਸੀ ਯਾਰ, ਫੜ ਨਹੀਂ ਵੱਜਦੀ ਕਿਸੇ ਨਹੀਂ ਡਰਦੇ ਪਾ ਯਾਰ।
ਫੜੋ ਜੱਸਾ।
ਅਰੇ ਜਾਂਦੇ ਅਸੀਂ ਦੱਸ।
ਮੈਂ ਮਾਰਨਾ ਸੱਟਾਂ ਉਸ ਨੂੰ।
ਇਹਨੂੰ ਸਿੱਧਾ ਲੱਗ
ਬੰਦੇ ਆ ਬੜੀ ਦਲੇਰੀ ਯਾਰ ਗੋਰੇ, ਹੁਣ ਬਾਹਰ ਵੀ ਕੱਢ ਦੇ ਪੂਰਾ।
ਆ ਲੱਗ ਗਿਆ ਤੇਰਾ ਕੋਈ।
ਉਹ ਗੁੱਲਾ ਮੋਟਾ ਆ, ਉਹ ਕੱਢ ਲੈ ਖੱਟ ਰਹੀ ਨਹੀਂ ਨਿਕਲਦੇ ਬਸ।
ਬਸ ਹੁਣ ਇੱਕ ਨਿੱਕੀ ਹੱਟ।
ਉਹਨੂੰ ਤੋੜ ਕੇ ਹੁਣ ਉਹ ਵੀ ਕੱਢੋ,
ਕੀ ਉਹ ਵੀ ਕੱਢੋ। ਉਹ ਗੁੱਲਾ ਆਖੀ ਨਾ ਗੁੱਲਾ ਲਿਆਓ ਤਾਂ ਸੱਟ ਇੱਕ ਚੱਲਣੀ ਹੋਰ।
ਉਹ ਵੀ ਹਰਾ। ਹੂੰ। ਕਿੰਨੇ?
ਬੁੱਧੀ ਨਾ ਠੋਕ ਕੇ ਉੱਠੇ ਦਿੱਤੇ। ਮੈਂ ਅੱਗੇ ਆਖਿਆ ਵੀ ਇਹ
ਇਹ ਦੇਖੋ ਜੀ ਕਿੰਨੀ ਚੌੜ ਕਰ ਰਿਹਾ, ਚੌੜ ਕਰ ਕਰਕੇ ਮੇ- ਮੇਰਾ ਦੇਖੋ ਨੁਕਸਾਨ ਕਰਤਾ ਨੇ ਦੋ ਹਜ਼ਾਰ ਪੱਚੀ ਸੌ ਦਾ। ਖਰ ਕਿੰਨੇ ਦਾ ਜੁਗਾੜ ਹੈਗਾ ਇਹ?
ਇਹ ਤੂੰ ਆਪੇ ਕਰਾਇਆ ਵੀਰ,
ਪੱਚੀ ਸੌ ਦੇ ਲਗਭਗ ਹੋਊਗਾ।
ਤੂੰ ਆਪੇ ਕਰਾਇਆ।
ਕਿਵੇਂ ਆਪੇ ਕਿਵੇਂ ਕਰਾਇਆ ਮੈਂ?
ਤੂੰ ਇਹਨੂੰ ਪੰਗਾ ਲਿਆ ਕਿਉਂ?
ਪੰਗਾ ਕਿੱਥੇ ਲਿਆ? ਉੱਥੇ ਲੈ ਚਲੋ ਬੱਬੂ, ਅੱਛੇ ਨਟ ਖੋਲੀਏ ਤੇ ਲਿਆਈਏ ਇਹਦੇ ਨਾਲ ਦਾ ਨਵਾਂ।
ਪੁਲਾ ਤਾਂ ਘਰੇ ਪਿਆ, ਪਰ ਹੁਣ ਤਾਂ ਲਿਆਉਣਾ ਔਖਾ ਹੈ।
ਹੈਂ?
ਪੁਲਾ ਘਰੇ ਪਿਆ।
ਕਰੇ ਠੀਕ।
ਹੂੰ।